ਕਈ ਦਿਨ ਪਹਿਲਾਂ ਇੱਕ ਕੁੜੀ ਦੀ ਮੈਂ ਵੀਡੀਓ ਦੇਖੀ ਸੀ ਨੈੱਟ ਦੇ ਉੱਤੇ। ਕਿਸੇ ਲਈ ਹੇਟ ਨਹੀਂ ਹੈਗਾ, ਬਟ ਇੱਕ ਉਦਾਹਰਨ ਦੇਣੀ ਚਾਹੁੰਦਾ ਇੱਥੇ ਮੈਂ ਤੁਹਾਨੂੰ। ਉਹ ਕਹਿ ਰਹੀ ਆ ਵੀ ਮੈਨੂੰ ਨਾ ਕੋਈ ਸ਼ਰਮ ਨਹੀਂ ਹੈਗੀ ਇਹ ਗੱਲ ਦੱਸਣ ਲੱਗੇ, ਮੈਨੂੰ ਮੈਕਡੋਨਲਡ ਨੇ ਜੌਬ ਤੋਂ ਰਿਜੈਕਟ ਕਰਤਾ, ਈਵਨ ਕਿ ਮੇਰੇ ਕੋਲੇ ਲਾਅ ਦੀ ਡਿਗਰੀ ਸੀਗੀ ਜਿਹੜੀ ਮੈਂ ਯੂਕੇ ਦੇ ਵਿੱਚ ਪਾਸ ਕੀਤੀ। ਸੋ ਸਭ ਤੋਂ ਪਹਿਲਾਂ ਤਾਂ ਮੈਨੂੰ ਹੈਰਾਨੀ ਹੋਈ ਵੀ ਯਾਰ, ਜੇ ਤੇਰੇ ਕੋਲੇ ਲਾਅ ਦੀ ਡਿਗਰੀ ਆ, ਤੈਨੂੰ ਮੈਕਡੋਨਲਡ ਧੱਕੇ ਖਾਣ ਦੀ ਕੀ ਲੋੜ ਆ? ਸੋ ਉਸ ਤੋਂ ਬਾਅਦ ਕਹਿੰਦੀ ਆ ਵੀ ਮੈਂ ਘੱਟੋ ਘੱਟ 1000 2000 ਜੌਬਾਂ ਅਪਲਾਈ ਕੀਤੀਆਂ, ਮੈਨੂੰ ਕਿਤੋਂ ਰਿਪਲਾਈ ਨਹੀਂ ਆਇਆ। ਵੀ ਬਾਈ, ਜੇ ਤਾਂ ਤੂੰ ਲਾਅ ਦੀ ਡਿਗਰੀ ਕੀਤੀ ਆ, ਤੈਨੂੰ ਇੰਨਾ ਤਾਂ ਪਤਾ ਹੋਊਗਾ ਹੀ ਨਾ, ਇੰਨਾ ਕੁ ਤਾਂ ਦਿਮਾਗ ਖੁੱਲ੍ਹ ਜਾਂਦਾ ਬੰਦੇ ਦਾ ਕਿ ਕਿਹੜੀ ਜੌਬ ਅਪਲਾਈ ਕਰਨੀ ਆ, ਕਿਹੜੀ ਨਹੀਂ ਕਰਨੀ, ਤੇ ਆਪਣੇ ਫੀਲਡ ਦੇ ਵਿੱਚ ਤੁਸੀਂ ਕਿੱਦਾਂ ਜੌਬ ਲੱਭਣੀ ਆ ਜਾਂ ਕਿੱਥੇ ਪ੍ਰੈਕਟਿਸ ਸ਼ੁਰੂ ਕਰਨੀ ਆ ਤੁਸੀਂ। ਬਟ ਡਿਗਰੀਆਂ ਸਿਰਫ ਨਾਮ ਦੀਆਂ ਕਰ ਰਹੇ ਆ ਲੋਕੀ ਇੱਥੇ। ਇਹ ਇਕੱਲੀ ਉਸ ਕੁੜੀ ਦੀ ਸਮੱਸਿਆ ਨਹੀਂ ਹੈਗੀ, ਉਹਨੇ ਤਾਂ ਚਲੋ ਸੱਚ ਬੋਲਤਾ, ਨੈੱਟ ਤੇ ਐਕਸਪੀਰੀਅੰਸ ਸ਼ੇਅਰ ਕਰਤਾ, ਬਟ ਬਹੁਤ ਹਜ਼ਾਰਾਂ ਹੀ ਲੋਕੀ ਆ ਇਹੋ ਜਿਹੇ ਜਿਹੜੇ ਕੋਈ MBA ਕਰੀ ਫਿਰਦਾ, ਕੋਈ ਹੈਲਥ ਐਂਡ ਕੇਅਰ the leadership the programme ਕਰੀ ਫਿਰਦਾ, ਵੱਡੀਆਂ ਵੱਡੀਆਂ ਫੈਂਸੀ ਡਿਗਰੀਆਂ ਦੇ ਨਾਮ ਆ, ਹਰ ਇੱਕ ਬੰਦਾ ਲੈ ਕੇ ਆ ਜਾਂਦਾ, ਇਹ ਜਿਹੜੇ ਏਜੰਟ ਲੈ ਕੇ ਤੋਰ ਦਿੰਦੇ ਆ। ਬਟ ਅੱਗੇ ਕੀ ਕਰਨਾ ਹੈ, PSW ਮੁੱਕਣ ਤੋਂ ਬਾਅਦ ਕੀ ਕਰਨਾ ਹੈ? ਫਿਰ ਉਹ ਦੇਖਦੇ ਆ, ਮੁੱਲ ਪੈਸੇ ਲਾ ਕੇ ਸਪਾਂਸਰਸ਼ਿਪਾਂ ਲੈਂਦੇ ਆ, ਕਿਉਂਕਿ ਕੈਪੇਬਲ ਹੁੰਦੇ ਨਹੀਂ, ਡਿਗਰੀ ਨਕਲ ਮਾਰ ਕੇ ਕੀਤੀ ਹੁੰਦੀ ਆ। ਜਿਹੜਾ ਕੋਰਸ ਇੱਥੇ ਆ ਕੇ ਪੜ੍ਹਿਆ ਹੁੰਦਾ, ਉਹਦਾ ਕੁਝ ਪਤਾ ਨਹੀਂ ਹੁੰਦਾ। ਜੇ ਪਤਾ ਹੁੰਦਾ ਤਾਂ ਕਲਾਸਾਂ ਨਹੀਂ ਲਾਈਆਂ ਹੁੰਦੀਆਂ, ਜੇ ਕਲਾਸਾਂ ਲਾਈਆਂ ਹੁੰਦੀਆਂ ਤਾਂ ਫਿਰ ਅਸਾਈਨਮੈਂਟਾਂ ਨਹੀਂ ਆਪ ਬਣਾਈਆਂ ਹੁੰਦੀਆਂ, ਜੇ ਅਸਾਈਨਮੈਂਟਾਂ ਵੀ ਆਪ ਬਣਾਈਆਂ ਹੁੰਦੀਆਂ ਤਾਂ ਫਿਰ ਪਾਸ ਨਹੀਂ ਹੋ ਪਾਉਂਦੇ ਹੁੰਦੇ। ਜਿੰਨੇ ਜਾਣੇ ਵੀ ਫੈਂਸੀ ਜਿਹੀਆਂ ਡਿਗਰੀਆਂ ਲੈ ਕੇ, ਜਿਨ੍ਹਾਂ ਨੂੰ ਏਜੰਟ ਜੋ ਡਿਗਰੀ ਦੇ ਕੇ ਤੋਰ ਦਿੰਦੇ ਆ, ਕਿਉਂਕਿ ਉਦੋਂ ਕੀੜਾ ਹੁੰਦਾ ਵੀ ਬਾਹਰ ਜਾਣਾ, ਪਤਾ ਹੁੰਦਾ ਨਹੀਂ ਕੁਛ, ਹਨਾ। ਸੋ ਐਵੇਂ ਜਿਹੜੇ ਆ ਜਾਂਦੇ ਆ, ਉਹ ਜਦੋਂ ਬਾਅਦ ਦੇ ਵਿੱਚ ਜੌਬ ਮਾਰਕੀਟ 'ਚ ਜਾਂਦੇ ਆ, ਅੱਗੇ ਜਾ ਕੇ ਫਿਰ ਨੌਕਰੀਆਂ ਨਹੀਂ ਮਿਲਦੀਆਂ, ਨੌਕਰੀਆਂ ਤੋਂ ਬਾਅਦ ਸਪਾਂਸਰਸ਼ਿਪਾਂ ਨਹੀਂ ਮਿਲਦੀਆਂ, ਫਿਰ ਉਹਨਾਂ ਨੂੰ ਦਿੱਕਤ ਹੁੰਦੀ ਆ। ਸੋ ਇਹ ਉਦਾਹਰਨ ਉਹਨਾਂ ਵਾਸਤੇ ਆ ਜੋ ਅੱਜ ਪੜ੍ਹ ਰਹੇ ਆ। ਜੇ ਤੁਸੀਂ ਮਨ ਲਾ ਕੇ ਨਹੀਂ ਪੜ੍ਹੋਗੇ, ਫਾਹਾ ਵੱਢ ਕਰੋਗੇ ਡਿਗਰੀ ਦਾ, ਪਿੱਛੋਂ ਜਿਵੇਂ ਮਰਜ਼ੀ ਡਿਗਰੀ ਲੈ ਕੇ ਆ ਗਏ, ਅੱਜ ਉਸ ਡਿਗਰੀ ਨੂੰ ਪੜ੍ਹ ਲਓ, ਉਹਦੇ ਬੇਸ ਤੇ ਤੁਹਾਡੀ ਲਾਈਫ ਡਿਪੈਂਡ ਕਰਦੀ ਹੈ ਅੱਗੇ ਯੂਕੇ ਦੇ ਵਿੱਚ, ਜੇ ਤੁਸੀਂ ਇੱਥੇ ਵਸਣਾ ਚਾਹੁੰਦੇ ਹੋ ਸਹੀ ਤਰੀਕਿਆਂ ਦੇ ਨਾਲ। ਤੇ ਜਿਨ੍ਹਾਂ ਨੇ ਹਜੇ ਆਉਣਾ, ਉਹਨਾਂ ਵਾਸਤੇ ਵੀ ਬਹੁਤ ਵੱਡੀ ਐਗਜ਼ਾਮਪਲ ਹੈ ਇਹ, ਕਿਉਂਕਿ ਉਹ ਆਪਣਾ ਉਹੀ ਕੋਰਸ ਚੂਜ਼ ਕਰਕੇ ਆਉਣ ਜਿਹਦੇ ਵਿੱਚ ਉਹਨਾਂ ਨੂੰ ਇੰਟਰਸਟ ਆ ਜਾਂ ਜਿਹਦੇ ਵਿੱਚ ਉਹਨਾਂ ਦਾ ਫਿਊਚਰ ਸਿਕਿਉਰ ਹੋ ਸਕਦਾ, ਉਹ ਮਨ ਲਾ ਕੇ ਪੜ੍ਹ ਸਕਦੇ ਆ ਤੇ ਪਾਸ ਹੋ ਸਕਦੇ ਆ। ਐਵੇਂ ਨਹੀਂ ਕਿਸੇ ਦੇ ਕਹੇ ਕਹਾਏ ਤੇ ਕੋਈ ਵੀ ਕੋਰਸ ਲੈ ਲੈਣਾ, ਐਵੇਂ ਨਹੀਂ ਕੋਈ ਕੋਰਸ ਲੈ ਲੈਣਾ ਜਿਹੜਾ ਤੁਹਾਨੂੰ ਏਜੰਟ ਜਾਂ ਕੰਸਲਟੈਂਟ ਦੇ ਕੇ ਤੋਰ ਦਿੰਦਾ। ਤੇ ਜੇ ਕੋਈ ਕੋਰਸ ਲਿੱਤਾ, ਉਹਨੂੰ ਸ਼ਿੱਦਤ ਨਾਲ ਪਾਸ ਕਰੋ, ਪੜ੍ਹੋ, ਆਪ ਅਸਾਈਨਮੈਂਟਾਂ ਬਣਾਓ, ਪ੍ਰੋਜੈਕਟ ਆਪ ਬਣਾਓ, ਤਾਂ ਕਿ ਉਹ ਜਿਹੜੀ ਨੌਲੇਜ ਆ ਤੁਹਾਡੇ ਅੰਦਰ ਉਤਰ ਸਕੇ। ਤੁਸੀਂ ਲੱਖਾਂ ਰੁਪਇਆ ਖਰਚ ਦਿੰਦੇ ਹੋ ਯਾਰ, ਤੁਹਾਨੂੰ ਡਿਗਰੀ ਦਾ ਧੇਲਾ ਨਹੀਂ ਪਤਾ ਹੁੰਦਾ। ਬਾਅਦ ਦੇ ਵਿੱਚ ਜਦੋਂ ਤੁਹਾਨੂੰ ਜੌਬਸ ਲੈਣੀਆਂ ਪੈਂਦੀਆਂ ਨੇ, ਉੱਥੇ ਤੁਹਾਨੂੰ ਕੁਝ ਨਹੀਂ ਪਤਾ ਹੁੰਦਾ ਕੀ ਚੱਲ ਰਿਹਾ ਜੌਬ ਮਾਰਕੀਟ ਦੇ ਵਿੱਚ, ਜਿਹੜੀ ਡਿਗਰੀ ਕੀਤੀ ਆ ਉਹਦੇ ਨਾਲ ਸਾਨੂੰ ਕਿਹੜੀ ਜੌਬ ਮਿਲਣੀ ਆ, ਕਿੱਥੇ ਜਾਣਾ, ਬੇਸਿਕ ਈਮੇਲ ਲਿਖਣ ਦਾ, ਬੇਸਿਕ ਜੌਬ ਅਪਲਾਈ ਕਰਨ ਦਾ, ਬੇਸਿਕ ਸੀਵੀ ਬਣਾਉਣ ਦਾ ਨਹੀਂ ਪਤਾ ਹੁੰਦਾ। ਡਿਗਰੀ ਤੁਸੀਂ ਕਰ ਚੁੱਕੇ ਹੁੰਦੇ ਹੋ ਯੂਕੇ ਦੇ ਵਿੱਚ। ਬੜੀ ਹੈਰਾਨੀ ਦੀ ਗੱਲ ਆ ਤੇ ਬੜੀ ਸ਼ਰਮ ਦੀ ਗੱਲ ਆ। ਹੁਣ ਜੇ ਤੁਹਾਨੂੰ ਇਹ ਚੀਜ਼ ਸੱਚ ਬੋਲ ਕੇ ਦੱਸੀ ਜਾਵੇ, ਫਿਰ ਤੁਹਾਡੀ ਪੂੰਛ ਨੂੰ ਅੱਗ ਲਾ ਜਾਂਦੀ ਹੈ ਕਿ ਬਾਈ ਇਹ ਗੱਲ ਕਿਉਂ ਕਹਿਤੀ। ਜਦ ਤੱਕ ਤੁਸੀਂ ਸੱਚ ਨੂੰ ਫੇਸ ਨਹੀਂ ਕਰਦੇ, ਜਦ ਤੱਕ ਤੁਸੀਂ ਭੱਜੀ ਜਾਓਗੇ, ਉਦੋਂ ਤੱਕ ਤੁਹਾਡੀ ਸਮੱਸਿਆ ਹੱਲ ਹੋਣ ਤੋਂ ਰਹੀ ਯਾਰ।
ਸੀਰੀਅਸ ਹੋ ਜਾਓ ਲਾਈਫ ਨੂੰ ਲੈ ਕੇ। ਕੋਈ ਫਾਇਦਾ ਨਹੀਂ ਨੈੱਟ ਤੇ ਫਾਲਤੂ ਸਕਰੋਲਿੰਗ ਕਰਨ ਦਾ, ਐਵੇਂ ਆਪਣੀ ਜ਼ਿੰਦਗੀ ਖਰਾਬ ਕਰਕੇ ਬਹਿ ਜੂਗੇ। ਜਿੰਨਾ ਕੁ ਯੂਜ਼ਫੁਲ ਕੰਟੈਂਟ ਆ, ਸਿਰਫ ਉਹੀ ਦੇਖੋ, ਆਪਦੀ ਪੜ੍ਹਾਈ ਤੇ ਫੋਕਸ ਕਰੋ। ਜਿੱਡਾ ਮਰਜ਼ੀ ਨੈੱਟ ਜਿੱਡਾ ਮਰਜ਼ੀ ਤਰੱਕੀ ਕਰ ਜੇ ਦੁਨੀਆ, ਬਟ ਮੇਨ ਬੇਸਿਕ ਚੀਜ਼ਾਂ ਹਮੇਸ਼ਾ ਲਾਈਫ ਦੀਆਂ ਉਹੀ ਰਹਿਣਗੀਆਂ। ਚੰਗੀ ਐਜੂਕੇਸ਼ਨ, ਚੰਗੀ ਡਿਗਰੀ ਹੀ ਤੁਹਾਡੀ ਜਿਹੜੀ ਲਾਈਫ ਦੇ ਵਿੱਚ ਅੱਗੇ ਜਾ ਕੇ ਕੰਮ ਆਊਗੀ, ਜਾਂ ਫਿਰ ਚੰਗੀਆਂ ਸਕਿੱਲਸ ਤੇ ਚੰਗੀ ਨੌਲੇਜ ਹੀ ਤੁਹਾਡੀ ਲਾਈਫ ਨੂੰ ਅੱਗੇ ਜਾ ਕੇ ਬਿਹਤਰ ਕਰਨ ਦੇ ਵਿੱਚ ਇੱਕ ਵੱਡਾ ਰੋਲ ਅਦਾ ਕਰ ਸਕਦੀ ਆ। ਹੋਰ ਇਹੋ ਜਿਹੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਦੇਖਦੇ ਰਹਿਣ ਵਾਸਤੇ ਗੱਭਰੂ ਯੂਕੇ ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ ਜੀ।